ਸੋ ਧੰਨਵਾਦ ਸੰਨੂ ਸਾਹਿਬ ਚੱਕ ਤੇ ਫਟੇ ਮੂੰਹ ਤੇ ਮੁਸਕਰਾਤ ਨਹੀਂ ਟੈਨਸ਼ਨ ਬਧੀ ਪਈ ਹੈ ਤੇ ਮੈਂ ਜੀ ਆਇਆਂ ਕਹਿਣਾ ਚਾਹਣਾ ਆਓ ਸਾਰੇ ਥੱਲੇ ਕੁਕੀਰਾ ਜੀ ਆਓ ਆਓ ਰੰਧਾ ਜੀ ਆਓ ਬਈ ਲੀਡਰ ਸਾਹਿਬਾਨ ਅੰਤ ਵਿੱਚ ਤੁਸੀਂ ਬੋਲਣਾ ਤਾਂ ਨਹੀਂ ਮੈਂ ਆਪਣੇ ਪ੍ਰਾਣ ਵਿਕਰਮ ਚੌਧਰੀ ਨੂੰ ਸੁਣੋ ਉਹ ਬਈ ਸੁਣੋ ਬਾਬਾ ਜੀ ਸੁਣੋ ਅੰਤ ਵਿੱਚ ਅੰਤ ਵਿੱਚ ਵਿਕਰਮ ਚੌਧਰੀ ਜਿਨ੍ਹਾਂ ਦਾ ਪਰਿਵਾਰ 99 ਸਾਲ ਜਿਨੇ ਕਾਂਗਰਸ ਦੀ ਸੇਵਾ ਕੀਤੀ ਮਾਸਟਰ ਕਰਮੰਤਾ ਸਿੰਘ ਤੋਂ ਲੈ ਕੇ ਚੌਧਰੀ ਸੰਤੋਖ ਸਿੰਘ ਤੱਕ ਉਸ ਵੇਲੇ ਜਦੋਂ ਰਾਜੇ ਵਿੜਿੰਗਹਰੀ ਜੰਮੇ ਨਹੀਂ ਸੀਗੇ ਉਹਨਾਂ ਨੇ ਆਪਣਾ ਬਾਪ ਭਾਰਤ ਜੋੜੋ ਯਾਤਰਾ ਦੇ ਵਿੱਚ ਗਵਾਇਆ ਜਦੋਂ ਰਾਹ ਉੱਥੇ ਅੰਤਿਮ ਸਾਹ ਉਹਨਾਂ ਨੇ ਛੱਡੇ ਤੇ ਪਰਿਵਾਰ ਨੂੰ ਨਾਰਾਜ਼ਗੀਆਂ ਹੁੰਦੀਆਂ ਮਾੜੇ ਮੋٹے ਗਿਲੇ ਹੁੰਦੇ ਆ ਵੀ ਐਨਾ ਕੁਝ ਕੀਤਾ ਫੇਰਾ ਹੋ ਗਿਆ ਲੇਕੇ ਉਹ ਸਾਰਿਆਂ ਬਣਾਉਂਦੇ ਹੋਏ ਪ੍ਰਤਾਪ ਸਿੰਘ ਬਾਜਵਾ ਨੇ ਦੇ ਰਾਜਾ ਵੜਿੰਗ ਨੇ ਅਸੀਂ ਸਹਿਮਤੀ ਦੇ ਨਾਲ ਪ੍ਰਤਾਪ ਸਿੰਘ ਬਾਜਵਾ ਨੇ ਸਾਡੀ ਸਸਟੈਂਸ਼ਨ ਹੋ ਗਈ ਸੀ ਪਾਰਲੀਮੈਂਟਲ ਇਲੈਕਸ਼ਨਾਂ 'ਚ ਸਾਡੇ ਐਮ.ਐਲ.ਏ ਸਾਹਿਬ ਦੀ ਉਹਨੂੰ ਬਹਾਲ ਕਰਤਾ ਤੇ ਸਾਡਾ ਪ੍ਰਾ ਸਾਡਾ ਅੱਜ ਮੰਚ ਤੇ ਖੜਾ ਹੈ ਅਸੀਂ ਆਪਦੇ ਪ੍ਰਾਣ ਨੂੰ ਜੀ ਆਇਆਂ ਕਹਨੇ ਕਿ ਦਸਨਾ ਛੋਣੇ ਇਹ ਸ਼ੁਰੂਆਤ ਹੈ ਇਹ ਸ਼ੁਰੂਆਤ ਹੈ ਹਜੇ ਤਾਂ ਅੱਗੇ ਬੜਾ ਰਸਤਾ ਹੈ ਸਾਰੇ ਲੋਕ ਜੁੜ ਰਹੇ ਨੇ ਸਾਡੇ ਨਾਲ ਹੌਲੀ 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 ਕਾਫਲਾ ਵੱਡਾ ਹੁੰਦਾ ਜਾ ਰਿਹਾ ਸੋ ਤਗੜੇ ਹੋ ਕੇ ਤੁਸੀਂ ਸਾਰਿਆਂ ਨੇ ਪਹਿਰਾ ਦੇ ਕੇ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਰੱਖਣਾ ਹੈ ਮੈਂ ਇਹ ਤਾਂ ਕਾਂਗਰਸ ਜੀ ਆ ਪਰ ਚਲੋ ਫਿਰ ਵੀ ਜੀ ਆਇਆਂ ਕੋ ਜ਼ਿਲ੍ਹਾ ਭਾ ਰੰਧਾਵਾ ਜੀ ਨੂੰ ਕੋ ਰੰਧਾਵਾ ਜੀ ਰੰਧਾਵਾ ਜੀ ਜੀ ਆਇਆਂ ਕੋ ਦੁਬਾਰਾ ਬੋਲ ਸੋ ਨਿਹਾਲ ਸੋ ਇਨ ਇੱਕ ਸ਼ਬਦ ਨਾਲ ਹਾਜ਼ਰੀ ਕਰੋ ਪ੍ਰਮਾਣ ਮੈਂ ਬੇਨਤੀ ਕਰੂੰਗਾ ਰੰਧਾਵਾ ਸਾਹਿਬ ਵੀ ਵਿਕਰਮ ਚੌਧਰੀ ਨੂੰ ਜੀ ਆਇਆਂ ਕਹਿੰਦੇ ਫਿਰ ਵਿਕਰਮ ਚੌਧਰੀ ਇੱਕ ਮਿੰਟ ਬੋਲੋ ਸਤਿਕਾਰਯੋਗ ਪ੍ਰਧਾਨ ਜੀ ਤੁਸੀਂ ਬੜੇ ਵਿਸਤਾਰ ਨਾਲ ਬਹੁਤ ਕਲਾਕਗੇ ਤੁਸੀਂ ਇਹ ਵੀ ਕਿਹਾ ਕਿ ਇੱਕ ਕਮਿਸ਼ਨ ਬਣਾਉਣਾ ਚਾਹੀਦਾ ਆਪਾਂ ਪਿਛਲੀ ਸਰਕਾਰ ਚ ਬਣਾਇਆ ਸੀ ਕਮਿਸ਼ਨ ਨਹੀਂ ਬਣਾਇਆ ਜਾਏਗਾ ਸਿੱਧੀ ਇਨਵੈਸਟੀਗੇਸ਼ਨ ਕਰਕੇ ਉਹਨਾਂ ਅਫਸਰਾਂ ਤੇ ਐਕਸ਼ਨ ਕੀਤਾ ਜਾਏਗਾ ਤੇ ਠੀਕ ਹੈ ਕਿ ਨਹੀਂ ਪਹਿਲੀ ਵਾਰੇ 5 ਸਾਲ ਤੱਕ ਕੁਝ ਨਹੀਂ ਹੋਇਆ ਤੇ ਇੱਕ ਚੀਜ਼ ਮੈਂ ਹੋਰ ਕਹਿਣੀ ਚਾਹੁੰਦਾ ਕਿ ਇੱਕ ਚੀਜ਼ੇ ਵੀ ਛੱਡ ਦੋ ਕਿ ਇਹਨਾਂ ਅਫਸਰਾਂ ਨੂੰ ਬਚਾਉਣਾ ਛੱਡ ਦਿਓ ਕਿ ਇਹ ਮੇਰਾ ਰਿਸ਼ਤੇਦਾਰ ਹੈ ਕਿਸੇ ਦੇ ਰਿਸ਼ਤੇਦਾਰ ਨਹੀਂ ਜੇ ਇਹ ਤੇ ਸਿਰਫ ਸਰਕਾਰ ਦੇ ਨੇ ਅੱਜ ਭਗਵੰਤ ਮਾਨ ਕਿਸ ਤਰੀਕੇ ਦੇ ਨਾਲ ਗਲਤ ਪਰਚੇ ਬਣਾ ਰਿਹਾ ਮੈਂ ਉਵਰੇਂਦਰ ਸ਼ਰਮਾ ਨੂੰ ਕਹਿਣਾ ਚਾਹੁੰਨਾ ਕਿ ਕੈਪਟਨ ਅਮਰਿੰਦਰ ਸਿੰਘ ਦੇ ਟਾਈਮ 'ਚ ਅਸੀਂ ਬੈਠੇ ਹੁੰਦੇ ਸੀ ਲਾਗੇ ਗੁਰਦਾਸਪੁਰ ਐਸਐਸਪੀ ਸੀ ਜਲੰਧਰ ਸੀਪੀਸੀ ਇਨੇ ਕਦੀ ਗਲਤ ਕੰਮ ਨਹੀਂ ਸੀ ਕੀਤਾ ਪਤਾ ਨਹੀਂ ਖੀਰ ਲਈ ਉਮਰ ਤੇ ਭਗਵੰਤ ਮਾਨ ਦੇ ਕੰਨ ਤੇ ਗਲਤ ਪਰਚੇ ਕਰਦਾ ਰਿਹਾ ਤੇ ਅੱਜ ਭਗਵੰਤ ਮਾਨ ਨੇ ਕੱਢ ਕੇ ਬਾਹਰ ਉਹਨੂੰ ਬਾਹਰ ਤੁਹਾਡੇ ਇੱਥੇ ਹੀ ਆਈ ਜੀ ਰਹਿ ਕੇ ਗਿਆ ਐਸਪੀ ਐਸ ਪਰਮਾਰ ਤੇ ਅੱਜ ਉਹਨੂੰ ਸਸਪੈਂਡ ਕਰ ਦਿੱਤਾ ਇਹ ਕਿਸੇ ਦੇ ਨੀ ਜੇ prou ਜੇ ਹੈ ਤੇ ਇਹ ਸਾਨੂੰ ਨਸ਼ਿਆਂ ਤੇ ਕਬ ਜੇ ਕਰਨਾ ਕਾਬੂ ਪਾਉਣਾ ਤੇ ਇਹਨਾਂ ਤੇ ਵੀ ਪੁਲਿਸ ਤੇ ਵੀ ਕਾਬੂ ਪਾਉਣਾ ਪਏਗਾ ਇਹਨਾਂ ਦੀ ਗੱਲ ਕਰੀਏ ਮੈਂ ਇਹਨਾਂ ਨੂੰ ਨਾਰਾਜ਼ ਹੋ ਗਿਆ ਸੀ ਇਹਨੂੰ ਹੀ ਪਤਾ ਮੈਂ ਤੇ ਪ੍ਰਧਾਨ ਜੀ ਰਸਤੇ 'ਚ ਗੱਲ ਕਰਦੇ ਆਉਂਦੇ ਸੀ ਮੈਂ ਵਿਕਰਮ ਨੂੰ ਕਿਹਾ ਮੈਂ ਕਿਹਾ ਆਪਣੇ ਪਰਿਵਾਰ ਮੇਰੇ ਮੈਂ ਕਿਹਾ ਇਹਨੂੰ ਮੈਂ ਇਹ ਕਿਹਾ ਮੈਂ ਕਿਹਾ ਮੇਰੇ ਗ੍ਰੈਂਡਫਾਦਰ 1921 ਚਾਹੇ ਸੀ ਤੇ ਤੁਹਾਡੇ 1935 ਜਿੱਕੇ ਕਦੋਂ ਆਏ ਸੀ ਤੇ ਮੈਂ ਕਿਹਾ ਤੇਰਾ ਵਿਕਰਮ ਕਾਂਗਰਸ ਤੋਂ ਵਿਕ੍ਰਮ ਤੇਰਾ ਕਾਂਗਰਸ ਤੋਂ ਜਾਣਾ ਮੈਨੂੰ ਸਭ ਤੋਂ ਵੱਧ ਦੁੱਖ ਲੱਗੇਗਾ ਮੈਨੂੰ ਇਹ ਕਿਹਾ ਸੀ ਮੈਂ ਕਿਹਾ ਤੂੰ ਬਹੁਤ ਗਲਤ ਕਰ ਰਿਹਾ ਇਹਦਾ ਮੈਨੂੰ ਮੈਸੇਜ ਆਇਆ ਕਿ ਤੂੰ ਮੇਰੀ ਮਜਬੂਰੀ ਸੀ ਮੈਨੂੰ ਕਾਂਗਰਸ ਨੇ ਸਾਂਭਿਆ ਨਹੀਂ ਤੇ ਤੈਨੂੰ ਕਾਂਗਰਸ ਸਾਂਭੇਗੀ ਅਸੀਂ ਆਪਣੇ ਅਸੇਡਾ ਬੈਠਾ ਗੁਰਕੀਰਤ ਆ ਬੈਠਾ ਮੇਰਾ ਪ੍ਰਾਪ ਸਾਡੇ ਪ੍ਰਧਾਨ ਸਾਹਿਬ ਆ ਦਾਖਲ ਸਾਹਿਬ ਬੈਠੇ ਨੇ ਉਹ ਬਿੱਖੂ ਬਾਵਾ ਜੀ ਬੈਠੇ ਨੇ ਭਰਾ ਮੇਰਾ ਜਿਹੜਾ ਅਸਲੀ ਕਾਂਗਰਸੀ ਹੁੰਦਾ ਉਹਨੂੰ ੱੱੱਕੇ ਖਾ ਕੇ ਵੀ ਕਾਂਗਰਸ 'ਚ ਰਹਿਣਾ ਪੈਣਾ ਯਾ ਸਿੱਕੇ ਨੇ ਨਾ ਗੋਮੇ ਪਾਰਟੀ ਸਾਡੀ ਮਾਵਾਂ ਇਸ ਮਾਂ ਦੀ ਜੇ ਇੱਜ਼ਤ ਰੱਖਾਂਗੇ ਤੇ ਅਸੀਂ ਅੱਜ ਇੱਥੇ ਛਾਤੀ ਤਾਣ ਕੇ ਖੜੇ ਆਂ ਕਿ ਸਾਨੂੰ ਕਾਂਗਰਸ ਨੇ ਦਿੱਤਾ ਬਹੁਤ-ਬਹੁਤ ਤੁਹਾਡਾ ਧੰਨਵਾਦ ਤੇ ਗੁਰ ਗੁਰਕਿਰਨ ਜੀ ਆਪਾ ਤਗੜੇ ਹੋ ਕੇ ਜਿੱਦਾਂ ਸਰਦਾਰ ਬੈਂ ਸਿੰਘ ਹੁਣਾਂ ਝੰਡਾ ਚੁੱਕਿਆ ਸੀ ਉਦੋਂ ਹੀ ਆ ਕੰਮ ਚੁੱਕੇ ਤੁਹਾਨੂੰ ਬਹੁਤ ਮਿਹਰਬਾਨ ਦੋ ਮਿੰਟ ਹੋਰ ਬਈ ਦੋ ਮਿੰਟ ਬਈ ਦੋ ਮਿੰਟਾਂ ਨਵਾਗ ਫਿਰ ਮੈਂ ਤੁਹਾਡਾ ਉਹ ਹੈਗਰੂਜੀ ਦਾ ਘਾਤਸਾ ਸਿਰਵਾਹਿਗਰੂਜੀ ਦੀ ਫਤਈ ਸਾਡੇ ਬਹੁਤ ਹੀ ਸਤਕਾਰਯੋ ਸੂਬਾ ਕਾਂਗਰਸ ਦੇ ਬਹੁਤ ਹੀ ਜਜ਼ਾਰੂ ਪ੍ਰદાન ਸਰਦਾਰ ਅਮਰਿੰਦਰ ਸਿੰਘ ਰਾਜਾ ਵਿੜਿੰਗ ਸਾਹਿਬ ਮੈਂਬਰ ਆਫ ਪਾਰਲੀਮੈਂਟ ਸਾਡੇ ਬਹੁਤ ਹੀ ਸਤਿ ਆਰਿਓ ਕਾਂਗਰਸ ਪਾਰਟੀ ਦੇ ਬਹੁਤ ਸੀਨੀਅਰ ਲੀਡਰ ਸਾਬਕਾ ਡਿਪਟੀ ਚੀਫ ਮਿਨਿਸਟਰ ਮੈਂਬਰ ਆਫ ਪਾਰਲੀਮੈਂਟ ਸਰਦਾਰ ਰੰਦਾਵਾ ਸਾਹਿਬ ਗੁਰਕੀਰਤ ਕੋਟਲੀ ਜੀ ਸਾਡੇ ਵੱਡੇ ਵੀਰ ਜਿਨ੍ਹਾਂ ਦੇ ਅੱਜ ਇਸ ਵਿਸ਼ਾਲ ਕੱਟ ਦੇ ਵਿੱਚ ਮੈਨੂੰ ਹਾਈ ਕਮਾਂਡ ਨੇ ਸਾਡੇ ਸੀਐਲਪੀ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਜੀ ਨੇ ਔਰ ਸਾਡੇ ਵੱਡੇ ਵੀਰ ਰਾਜਾ ਵੜਿੰਗ ਜੀ ਨੇ ਰੰਦਾਵਾਤ ਸਾਹਿਬ ਨੇ ਦਾਸ ਦੀ सस्पेंशन ਰਿਵੋਕ ਕੀਤੀ ਹੈ ਮੈਂ ਤੁਹਾਡਾ ਕੋਟਨ ਕੋਟ ਧੰਨਵਾਦ ਕਰਦਾ ਹਾਂ ਜ਼ਿਆਦਾ ਸਮਾਂ ਨਹੀਂ ਲੈਣਾ ਪ੍ਰਧਾਨ ਜੀ ਦੇ ਨਾਲ ਵਿਧਾਨ ਸਭਾ ਤੱਕ ਪਹੁੰਚਣ ਲਈ ਬੜੇ ਲੰਬੇ ਸੰਘਰਸ਼ ਕੀਤੇ ਰੰਦਾਵਾਤ ਸਾਹਿਬ ਬੇਸ਼ੱਕ ਸਾਰਾ ਪਰਿਵਾਰ ਪਿਛਲੇ 99 ਸਾਲ ਤੋਂ ਰਾਜਨੀਤੀ ਜੀ ਪਰ ਸਾਡੇ ਬਜ਼ੁਰਗ ਨੇ ਸਾਡੇ ਸਵਰਗੀ ਪਿਤਾ ਚੌਧਰੀ ਸੰਤੋਖ ਸਿੰਘ ਜੀ ਨੇ ਪਹਿਲਾਂ ਯੂਥ ਕਾਂਗਰਸ ਦਾ ਜ਼ਿਲ੍ਹਾ ਦਾ ਚੋਣ ਲੜਾਇਆ ਫਿਰ ਪੰਜਾਬ ਦੀ ਪ੍ਰਧਾਨ ਦੀ ਚੋਣ ਲੜੀ ਔਰ ਤੁਹਾਡੇ ਅਸ਼ੀਰਵਾਦ ਨਾਲ ਸਾਡੇ 4 ਸਾਲ ਆਪੋਜੀਸ਼ਨ ਯੂਥ ਕਾਂਗਰਸ ਪੰਜਾਬ ਦੀ ਕਮਾਂਡ ਸੰਭਾਲੀ ਜਨਨ ਸੈਕਟਰੀ ਲੈ ਔਰ ਜਿਸ ਤਰ੍ਹਾਂ ਅੰਦਾਵਾ ਸਾਹਿਬ ਨੇ ਦੱਸਿਆ ਕਿ ਗਲੇ ਸ਼ਿਕਵੇ ਹੁੰਦੇ ਨੇ ਪਰ ਮੈਂ ਅੱਜ ਕਿਸੇ ਵੀ ਗਲੇ ਕਿਸੇ ਵੀ ਪ੍ਰਾਣੀ ਗੱਲ ਦੀ ਚਰਚਾ ਜਾਂ ਜ਼ਿਕਰ ਨਹੀਂ ਕਰਨਾ ਚਾਹੁੰਦਾ ਮੇਰੇ ਪਿਤਾ ਨੇ ਤਾਂ ਆਪਣੇ ਅਖੀਰਲੇ ਸਾਹ ਸਾਰੀ ਕਾਂਗਰਸ ਪਾਰਟੀ ਆ ਦਾਖਾ ਹਲਕੇ ਦੇ ਵੀ ਫਲੋਰ ਵਿਖੇ ਉਸ ਦਿਨ ਸਵੇਰੇ ਸੰਧੂ ਸਾਹਿਬ ਦੇ ਬਹੁਤ ਭਾਰੀ ਗਿਣਤੀ ਸਪੋਰਟਰ ਆਏ ਸੀ 14 ਜਨਵਰੀ ਨੂੰ 13 ਦੀ ਲੋਹੜੀ ਸੀ 14 ਨੂੰ ਪ੍ਰਧਾਨ ਜੀ ਕਹਿਣ ਲੱਗੇ ਕਿ 13 ਨੂੰ ਰਾਤ ਨੂੰ ਲੋਹੜੀ ਮਣਾ ਕੇ ਅਗਲੇ ਦਿਨ ਲੋਕ ਲਿਆਉਣੇ ਔਖੇ ਨੇ ਔਰ ਮੈਨੂੰ ਰੰਧਾਵਾ ਸਾਹਿਬ ਰਾਉ ਜੀ ਦੇ ਆਫਿਸ ਤੋਂ ਸਨੇਹਾ ਲੱਗਿਆ ਕਿ ਕੁਝ ਡਿਫਰੈਂਟ ਕਰਨਾ ਕੁਝ ਲੋਕਾਂ ਤੋਂ ਵੱਖਰਾ ਕਰਨਾ ਤਾਂ ਮੈਂ ਬਾਅਦ 'ਚ ਜਦੋਂ ਹਾਦਸਾ ਹੋਇਆ ਮੈਨੂੰ ਰੰਧਾਵਾ ਸਾਹਿਬ ਕਹਿ ਮਹੀਨੇ ਸੋਚਦਾ ਰਿਹਾ ਕਿ ਸਾਡੇ ਪਿਤਾ ਜੀ ਕੁਝ ਡਿਫਰੈਂਟ ਹੀ ਕਰ ਗਏ ਆਪਣੀ ਪਾਰਟੀ ਆਪਣੇ ਪਾਰਲੀਮੈਂਟ ਹਲਕੇ ਦੇ ਵਿੱਚ ਆਪਣੀ ਸੂਚੀ ਲੀਡਰਸ਼ਿਪ ਦੇ ਵਿੱਚ ਉਸ ਵਿਧਾਨ ਸਭਾ ਜਿੱਥੋਂ ਪਹਿਲੀ ਵਾਰੀ ਵਿਧਾਨ ਸਭਾ ਜਿੱਤ ਕੇ ਐਮ ਐਲ ਏ ਬਣੇ ਮੰਤਰੀ ਬਣੇ ਫਿਰ ਮੈਂਬਰ ਪਾਰਲੀਮੈਂਟ ਬਣੇ ਉਸ ਵਿਧਾਨ ਸਭਾ ਦੀ ਸੜਕ ਤੇ ਸਾਲੇ ਅਖੀਰਲੇ ਔਰ ਉਹਨਾਂ ਦਾ ਜੋ ਦਿਖਾਇਆ ਮਾਰਗ ਹੈ ਉਸ ਤੇ ਚੱਲਣਾ ਹੈ ਕਿਸੇ ਨੂੰ ਮੇਰੇ ਉਸ ਵੇਲੇ ਕੋਈ ਕਹੀ ਗੱਲ ਕਿਸੇ ਬਜ਼ੁਰਗ ਨੂੰ ਕਿਸੇ ਨੌਜਵਾਨ ਸਾਥੀ ਨੂੰ ਬੁਰੀ ਲੱਗੀ ਹੋਵੇ ਉਹਦੇ ਵਾਸਤੇ ਮੈਂ ਸਿਰ ਚੁੰਮਾ ਕੇ ਮਾਫੀ ਮੰਗਦਾ ਹਾਂ ਔਰ ਜੋ ਹਮੇਸ਼ਾ ਪਾਰਟੀ ਲਈ ਕੰਮ ਕੀਤਾ ਔਰ ਖਾਸ ਤੌਰ ਕਰਕੇ ਰਾਜਾ ਜੀ ਜਿਹੜੇ 2 ਲੱਖ ਤੋਂ ਵੱਧ VOTER ਨੇ ਵਿਧਾਨ ਸਭਾ ਹਲਕਾ ਫਲੋਰ ਦੇ ਉਹਨਾਂ ਦਾ ਵੀ ਤੁਸੀਂ ਅੱਜ ਮਾਣ ਵਧਾਇਆ ਕਿਉਂਕਿ ਉਹਨਾਂ ਨੂੰ ਤਾਂ ਅਸੀਂ ਖੁਦ ਕਾਂਗਰਸ ਸ਼ਾਮਿਲ ਕੀਤਾ ਹੈ। ਔਰ ਪਿਛਲੇ 1 ਸਾਲ ਤੋਂ ਰੰਧਾਵਾ ਸਾਹਿਬ ਇੱਕ ਗਾਮਾ ਵਾਲਾ ਮਾਹੌਲ ਸੀ ਹਲਕੇ ਚ ਲੋਕ ਖੁਸ਼ੀ ਗਮੀ ਤੇ ਵੀ ਬਹੁਤ ਬਹੁਤ ਦੁਖੀ ਲੱਗਦੇ ਸੀ। ਤਾਂ ਮੈਂ ਪ੍ਰਧਾਨ ਜੀ ਦਾ ਧੰਨਵਾਦ ਕਰਦਾ ਹਾਂ। ਤੁਹਾਡਾ ਧੰਨਵਾਦ ਕਰਦਾ ਹਾਂ ਔਰ ਸਤਕਾਰਿਓ ਲੀਡਰਸ਼ਿਪ ਦਾਔਰ ਬਾਜਵਾਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਂਗਵਾਜੀ ਆਖਿਰ ਤੇ ਸਮੁੱਚੀ ਸਾਧ ਸੰਗਤ ਦਾ ਮੈਂ ਸੰਧੂ ਸਾਹਿਬ ਦੇ ਵੱਲੋਂ ਤੇ ਆਪਣੇ ਵੱਲੋਂ ਕਿਉਂਕਿ ਮੇਰੇ ਵੱਡੇ ਭਰਾ ਨੇ ਜਿਨ੍ਹਾਂ ਨੇ ਮੈਨੂੰ ਐਮਪੀ ਬਣਾਉਣ ਦਾ ਕੰਮ ਕੀਤਾ ਮੈਂ ਸਾਰੀ ਸਾਧ ਸੰਗਤ ਦਾ ਧੰਨਵਾਦ ਕਰਦਾ ਹੈ ਕਿ ਤੁਸੀਂ ਜਿੰਨੇ ਕਦਮ ਚੱਲ ਕੇ ਆਏ ਸਾਡੇ ਸਿਰ ਮੱਥੇ ਆਓ ਤਿੰਨ ਨਾਅਰੇ ਲਾ ਕੇ ਫਿਰ ਆਪਾਂ ਆਪਣੇ ਆਪਣੇ ਘਰਾਂ ਨੂੰ ਜਾਵਾਂਗੇ ਕਾਂਗਰਸ ਪਾਰਟੀ ਜੰਦਾਬਾ ਮਰਕਾਰ ਜੋਨ ਖੜ ਕੇ ਜੰਦਾਬਾ ਰਾਹੁਲ ਗਾਂਧੀ